ਔਰ ਇਹ ਸਕੂਲ ਜੇ ਥੋੜ੍ਹਾ ਜਿਹਾ ਅਸੀਂ 20, 25, 30 ਸਾਲ ਪਿੱਛੇ ਚੱਲੀਏ ਤੇ ਅੱਜ ਦੇ ਸਕੂਲ ਨੂੰ ਦੇਖੀਏ ਤੇ ਲੱਗਦਾ ਵੀ ਕਿ ਉਹੀ ਸਕੂਲ ਹੈ ਸਾਡਾ ਪੁਰਾਣਾ ਜੇਜੇ ਸਕੂਲ। ਪਹਿਲੀ ਜਿਹੜਾ ਟੀਚਰ ਹੈ ਸਾਡੇ ਜੀਵਨ 'ਚ, ਉਹ ਸਾਡੀ ਮਾਂ ਹੁੰਦੀ ਹੈ, ਜਿਹੜੀ ਸਾਨੂੰ ਬੋਲਣਾ ਸਿਖਾਉਂਦੀ ਹੈ। ਸਾਡੇ ਪੇਰੈਂਟਸ, ਸਾਡੇ ਪਿਤਾ ਜੀ, ਸਾਡੇ ਫਾਦਰ ਸਾਨੂੰ ਇੱਕ ਵਾਰ ਜ਼ੋਰਦਾਰ ਤਾਲੀਆਂ ਵਜਾ ਦਿਓ। ਬੱਚੇ, ਅਸੀਂ ਇੱਦਾਂ ਦੇ ਬਣਨਾ। ਇਹਨਾਂ ਵੱਲ ਦੇਖ ਕੇ ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਇੱਦਾਂ ਦੇ ਬਣੀਏ। ਔਰ ਇਸ ਸਕੂਲ ਨੂੰ ਅੱਜ ਐਮੀਨੈਂਸ ਸਕੂਲ ਦਾ ਦਰਜਾ ਦਿੱਤਾ ਗਿਆ। ਜਿੱਥੇ teaching staff
school of eminence ਦੇ ਅੰਦਰ ਔਰ ਮੰਚ ਤੇ ਬਿਰਾਜਮਾਨ ਜਿੰਨੇ ਵੀ ਸਾਡੇ ਮਹਾਨ ਸ਼ਖਸੀਅਤਾਂ ਬੈਠੀਆਂ ਨੇ, ਔਰ ਬੱਚਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਮਿਸ਼ਨ ਦੇ ਵਿੱਚ ਸਾਡਾ ਸਾਥ ਦੇ ਰਹੇ ਹੋ, ਸਮਾਜ ਨੂੰ ਜੋੜਨ ਦੇ ਲਈ, ਸਮਾਜ ਨੂੰ ਬਣਾਉਣ ਦੇ ਲਈ। ਸਾਡੇ ਟੀਚਰ ਸਾਹਿਬਾਨ, ਸਾਡੇ ਪ੍ਰਿੰਸੀਪਲ ਸਾਹਿਬ ਰਣਜੀਤ ਗੋਗਨਾ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਟਾਫ ਦੀ ਬਦੌਲਤ ਅੱਜ
ਉਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਬੀਸਲਾ ਜੀ, ਸਾਡੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਕੰਗ ਸਾਹਿਬ, ਮਹਿਰਾ ਸਾਹਿਬ ਔਰ ਸਾਡੇ
ਸੋ ਇੱਕ ਵਾਰ ਇਹਨਾਂ ਅਧਿਆਪਕਾਂ ਲਈ ਜ਼ੋਰਦਾਰ। ਸਾਰੇ ਕੋਰਸਿਸ ਮੈਡਮ ਤੁਹਾਨੂੰ ਸਿਖਾ ਰਹੇ ਨੇ।
ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਸਾਰੇ ਅਧਿਆਪਕ, ਸਰਬ ਨੌਜਵਾਨ ਸਭਾ ਦੇ ਸਾਰੇ ਹੀ ਅਹੁਦੇਦਾਰ ਤੇ ਬਹੁਤ ਹੀ ਪਿਆਰੇ ਬੱਚੇ, ਅੱਜ ਆਪਾਂ ਇਸ ਅਧਿਆਪਕ ਦਿਵਸ ਦੇ ਤੌਰ ਤੇ ਮਨਾਉਣ ਲਈ ਆਪਾਂ ਇਕੱਠੇ ਹੋਏ ਹਾਂ, ਜੋ ਕਿ 5 ਸਤੰਬਰ ਨੂੰ ਆਉਂਦਾ, ਪਰ ਆਪਾਂ ਇਸ ਨੂੰ ਸਾਰਾ ਸਾਲ ਮਨਾਉਂਦੇ ਹਾਂ। ਮੈਂ ਇਸ ਕਰਕੇ ਸਾਰਾ ਸਾਲ ਕਹਿੰਦਾ ਕਿ ਆਪਾਂ ਨੂੰ ਇੱਕ ਅਧਿਆਪਕ ਦਾ ਜਿਹੜਾ ਇੱਕ ਸਾਡੇ ਲਈ ਇੱਕ ਰੋਲ ਮਾਡਲ ਹੁੰਦਾ, ਉਹਨੂੰ ਹਮੇਸ਼ਾ ਯਾਦ ਰੱਖਣਾ ਪੈਂਦਾ। ਅੱਜ ਜੋ ਵੀ ਅਸੀਂ ਖੜੇ ਹਾਂ ਤੁਹਾਡੇ ਸਾਹਮਣੇ, ਆਪਣੇ ਅਧਿਆਪਕਾਂ ਦੀ ਬਦੌਲਤ ਆ ਕਿ ਉਹਨਾਂ ਨੇ ਸਾਨੂੰ ਚੰਗੀ ਸਿੱਖਿਆ ਦਿੱਤੀ, ਅਸੀਂ ਇੱਥੇ ਤੱਕ ਪਹੁੰਚੇ ਹਾਂ। ਸੋ ਬੱਚਿਓ, ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਿਸ਼ੇਸ਼ ਹੈ ਕਿ ਤੁਸੀਂ ਆਪਣੇ ਅਧਿਆਪਕਾਂ ਦੀ ਤੋਂ ਜੋ ਸਿੱਖਿਆ ਹੈਗਾ, ਉਹਦਾ ਤੁਸੀਂ ਆਪਣੇ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੇ ਤੌਰ ਤੇ ਇਹੀ ਵਧੀਆ ਤੋਹਫਾ ਆ ਕਿ ਤੁਸੀਂ ਉਹਨਾਂ ਦੇ ਲਈ ਉਹ ਕੁਝ ਕਰਨ ਦੀ ਕੋਸ਼ਿਸ਼ ਕਰੋ ਜੋ ਉਹਨਾਂ ਨੇ ਤੁਹਾਡੇ ਅੰਦਰ ਐਥਿਕਸ, ਵੈਲਿਊਜ਼ ਤੁਹਾਨੂੰ ਸਿਖਾਈਆਂ ਇਸ ਸਕੂਲ ਦੇ ਵਿੱਚ। ਸੋ
ਆਪਾਂ ਪੂਰਾ ਮਹੀਨਾ, ਪੂਰਾ ਸਾਲ ਹੀ ਮਨਾ ਸਕਦੇ ਹਾਂ, ਕੋਈ ਟੀਚਰ ਸਾਡੇ ਗੁਰੂ ਆ ਜੀ, ਉਹਨਾਂ ਨੂੰ ਕੰਮ ਆਪਾਂ ਸਨਮਾਨ ਕਰ ਸਕਦੇ ਹਾਂ। ਸੋ ਜ਼ਿਆਦਾ ਮੈਂ ਵੈਸੇ ਬੋਲਾਂ, ਮੈਂ ਕੀ ਬੋਲਾਂ ਤੇ ਇੱਕ ਤੋਂ ਪਤਾ ਜਿਹੜੇ ਸਰਬ ਨੌਜਵਾਨ ਸਭਾ ਸਾਡੇ ਇਹ ਫੰਕਸ਼ਨ ਕਰਦੇ ਆ, ਜਿਹੜੇ ਬੰਦਾ ਇਹ ਵੀ ਕਰਦੇ ਨੇ ਕਿ ਬਹੁਤ ਬਹੁਤ ਇੱਧਰ ਪ੍ਰੋਜੈਕਟ ਆਪਾਂ ਕਰਦੇ ਆ। ਬੜੇ ਭਲਾਈ ਪਾਤਰ ਨੇ ਸਾਡੇ ਸੁਖਵਿੰਦਰ ਜੀ ਪ੍ਰਧਾਨ ਜੀ ਔਰ ਮੈਡਮ ਜੀ ਸਾਡੇ ਆ ਗਏ ਆ।
ਕਿ ਉਹ ਮੈਨੂੰ ਖਤਰਨਾਕ ਔਰਤ ਸਮਝਦੇ ਹਨ। ਉਹ ਮੈਨੂੰ ਖਤਰਨਾਕ ਔਰਤ ਸਮਝਦੇ ਹਨ। ਉਹ ਔਰਤ ਜੋ ਸੁਰਖੀ ਨਹੀਂ ਲਾਉਂਦੀਆਂ, ਬਿੰਦੀਆਂ ਨਹੀਂ ਲਾਉਂਦੀਆਂ, ਚੂੜੀਆਂ ਨਹੀਂ ਪਾਉਂਦੀਆਂ, ਗਹਿਣਿਆਂ ਦੀ ਥਾਂ ਕਿਤਾਬਾਂ ਤੇ ਕਲਮਾਂ ਖਰੀਦਦੀਆਂ ਹਨ, ਉਹ ਔਰਤਾਂ ਖਤਰਨਾਕ ਹੁੰਦੀਆਂ ਹਨ। ਉਹ ਔਰਤਾਂ ਖਤਰਨਾਕ ਹੁੰਦੀਆਂ ਹਨ ਜਿਨ੍ਹਾਂ ਦੇ ਪਰਸਾਂ ਵਿੱਚ ਕੰਘਾ ਤੇ ਸ਼ੀਸ਼ਾ ਨਹੀਂ ਹੁੰਦਾ, ਕਾਗਜ਼ ਤੇ ਕਲਮਾਂ ਹੁੰਦੀਆਂ। ਉਹ ਔਰਤਾਂ ਖਤਰਨਾਕ ਹੁੰਦੀਆਂ। ਉਹ ਮੈਨੂੰ ਖਤਰਨਾਕ ਸਮਝ ਮੇਰਾ ਪਿੱਛਾ ਕਰਦੇ ਨੇ, ਮੇਰੇ ਘਰ ਦਾ ਕੋਨਾ ਕੋਨਾ ਫਰੋਲਦੇ ਨੇ ਅਤੇ ਵਾਪਸ ਪਰਤ ਜਾਂਦੇ ਹਨ। ਉਹਨਾਂ ਨੂੰ ਕੁਝ ਵੀ ਖਤਰਨਾਕ ਨਹੀਂ ਮਿਲਦਾ। ਉਹ ਸਿਰਫ ਮੇਰੀਆਂ ਅੱਖਾਂ ਵੱਲ ਦੇਖਣਾ ਰਹਿ ਜਾਂਦੇ ਹਨ। ਉਹ ਸਿਰਫ ਮੇਰੀਆਂ ਅੱਖਾਂ ਵੱਲ ਵੇਖਣਾ ਰਹਿ ਜਾਂਦੇ ਹਨ, ਜਿੱਥੇ ਮੈਂ ਆਪਣੇ ਸੁਪਨੇ ਲੁਕੋ ਕੇ ਰੱਖਦੀ ਹਾਂ, ਜਿੱਥੇ ਮੈਂ ਆਪਣੇ ਸੁਪਨੇ ਲੁਕੋ ਕੇ ਰੱਖਦੀ ਹਾਂ। ਧੰਨਵਾਦ। ਮੈਮ, ਮੈਂ ਇੱਕ ਗੱਲ ਕਹਿਣਾ ਚਾਹਾਂਗੀ। ਮੈਮ ਦਾ ਮੈਨੂੰ ਨਾਮ ਨਹੀਂ ਪਤਾ। ਹਾਂਜੀ, ਰੇਨੂ ਮੈਮ। ਮੈਂ ਕਿਹਾ ਆਪਾਂ ਕੁੜੀਆਂ ਨੂੰ ਇੱਕ ਸਿੱਖਿਆ ਦਈਏ, ਜੋ ਵੀ ਕਲਕੱਤਾ ਕਾਂਡ ਹੋਇਆ ਹੈਗਾ, ਵੀ ਸਾਨੂੰ ਕੁੜੀਆਂ ਨੂੰ ਇੰਨਾ ਕੁ ਬਣਾ ਦੇਣਾ ਚਾਹੀਦਾ।
ਜਾ ਕੇ ਇੱਕ ਟੀਚਰ ਦਾ ਸਟੇਟਸ ਪੁੱਛ ਕੇ ਦੇਖੋ, ਕਦੇ ਗੂਗਲ ਤੇ ਸਰਚ ਮਾਰ ਕੇ ਦੇਖਿਓ ਕਿ ਡਿਵੈਲਪਡ ਕੰਟਰੀਜ਼ ਟੀਚਰ ਦਾ ਕੀ ਸਟੇਟਸ ਹੈ, ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਊਗਾ ਕਿ ਸਰਕਾਰ ਦੀ ਜੀਡੀਪੀ ਦਾ ਕਿੰਨੇ ਪਰਸੈਂਟ ਐਜੂਕੇਸ਼ਨ ਤੇ ਖਰਚ ਹੁੰਦਾ ਹੈ ਤੇ ਉਸ ਸਿਸਟਮ ਦੇ ਵਿੱਚ, ਉਸ ਸੁਸਾਇਟੀ ਦੇ ਵਿੱਚ ਉਹ ਟੀਚਰ ਦੀ ਰਿਸਪੈਕਟ ਕਿੰਨੀ ਹੈ। ਕਿਉਂਕਿ ਆਪਾਂ ਇੱਕ ਚੀਜ਼ ਤਾਂ ਸਿੰਪਲ ਕਹਿ ਦਿੰਦੇ ਆ ਜਿਹੜੀ ਆਪਾਂ ਅਪਲਾਈ ਨਹੀਂ ਕਰਦੇ ਕਿ ਗਿਵ ਰਿਸਪੈਕਟ, ਟੇਕ ਰਿਸਪੈਕਟ। ਅਸੀਂ ਉਸ ਚੀਜ਼ ਤੋਂ ਦੂਰ ਹੋਣਾ ਸ਼ੁਰੂ ਹੋ ਗਏ ਹਾਂ। ਅਸੀਂ ਪਹਿਲਾਂ ਦੇਣਾ ਹੀ ਨਹੀਂ ਚਾਹੁੰਦੇ ਰਿਸਪੈਕਟ।
ਪ੍ਰਿੰਸੀਪਲ ਰਣਜੀਤ ਕੁਮਾਰ ਗੋਗਨਾ ਜੀ ਔਰ ਮੰਚ ਤੇ ਸ਼ੋਭਿਤ ਸਾਰੀਆਂ ਸ਼ਖਸੀਅਤਾਂ ਤੇ ਪਿਆਰੇ ਪਿਆਰੇ ਬੱਚਿਓ, ਇੱਕ ਵਾਰ ਕਰ ਦਿਓ ਗੁੱਡ ਮਾਰਨਿੰਗ। ਜੋਸ਼ ਨਹੀਂ ਹੈ। Good morning.
ਹੁਣ ਲੱਗਿਆ ਕਿ ਥੋੜਾ ਜੋਸ਼ ਹੈ ਬੱਚਿਆਂ 'ਚ, ਕਿਉਂਕਿ ਅੱਜ ਅਸੀਂ ਟੀਚਰ ਡੇ ਮਨਾਉਣ ਜਾ ਰਹੇ ਹਾਂ। ਬੇਸ਼ੱਕ ਟੀਚਰ ਡੇ ਬੇਟਾ 5 ਸਤੰਬਰ ਨੂੰ ਹੁੰਦਾ, ਲੇਕਿਨ ਕਹਿੰਦੇ ਆ ਕਿ ਟੀਚਰ ਦਾ ਸਨਮਾਨ ਤਾਂ ਸਾਰਾ ਸਾਲ ਹੀ ਚੱਲਦਾ। ਬੱਚਿਆਂ ਦੇ ਮਨ 'ਚ, ਪਬਲਿਕ ਦੇ ਮਨ 'ਚ ਟੀਚਰ ਦੇ ਪ੍ਰਤੀ ਬਹੁਤ ਸਨਮਾਨ ਹੈ ਔਰ ਇਹ ਸਨਮਾਨ ਜਿਹੜਾ ਹੈ, ਉਹਦੇ ਬਦੌਲਤ ਹੀ ਅਸੀਂ ਜੋ ਹੈ ਇੱਕ ਦਿਨ ਫਿਕਸ ਕਰ ਦਿੰਦੇ ਹਾਂ, ਜਿੱਦਾਂ ਸਾਰਿਆਂ ਨੇ ਮਦਰ ਡੇ, ਫਾਦਰ ਡੇ ਕੀਤਾ ਹੋਇਆ, ਸਾਡਾ ਟੀਚਰ ਡੇ ਹੈ 5 ਸਤੰਬਰ। ਔਰ ਇਸ ਦਿਨ ਸਾਡੇ ਦੇਸ਼ ਦੇ ਦੂਸਰੇ ਰਾਸ਼ਟਰਪਤੀ
ਹਾਂ, ਮੈਂ ਕੁਲਦੀਪ ਸਿੰਘ ਬਾਜਵਾ, ਇਸ ਸਕੂਲ ਦੇ ਵਿੱਚ ਐਜ਼ ਏ ਲੈਕਚਰਰ ਜੀਓਗ੍ਰਾਫੀ ਕੰਮ ਕਰ ਰਿਹਾ। ਪਿਛਲੇ 3 ਸਾਲ ਤੋਂ ਮੈਂ ਸੇਵਾਵਾਂ ਇਸ ਸਕੂਲ ਦੇ ਵਿੱਚ ਨਿਭਾ ਰਿਹਾ ਔਰ ਅੱਜ ਅਧਿਆਪਕ ਦਿਵਸ ਦੇ ਸੰਬੰਧ ਵਿੱਚ ਸਰਬ ਨੌਜਵਾਨ ਸਭਾ ਵੱਲੋਂ ਟੀਚਰਾਂ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਗਿਆ ਔਰ ਇਸ ਸੰਬੰਧ ਵਿੱਚ ਮੈਂ ਪਹਿਲਾਂ ਤਾਂ ਇਹਨਾਂ ਦਾ thank you ਕਰਦਾ ਬਹੁਤ ਬਹੁਤ। ਔਰ ਇਸ ਤੋਂ ਇਲਾਵਾ ਸਮਾਜ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੰਮ ਕਰ ਰਹੇ ਆ, ਉਹ ਬਹੁਤ ਹੀ ਸਲਾਹੁਣਯੋਗ ਹੈਗੇ, ਜਿੱਦਾਂ ਗਰੀਬ ਬੱਚਿਆਂ ਦੇ ਵਿਆਹ ਦਾ ਹੋਵੇ ਜਾਂ ਬੱਚਿਆਂ ਦੀ ਸਿੱਖਿਆ ਦਾ ਹੋਵੇ, ਬਹੁਤ ਹੀ ਅੱਛੇ ਉਪਰਾਲੇ ਕਰ ਰਹੀ ਹੈ ਸੁਸਾਇਟੀ। ਬਹੁਤ ਹੀ ਇਹਨਾਂ ਦਾ ਬਹੁਤ ਬਹੁਤ thank you.
ਨੌਜਵਾਨ ਜਿਹੜੀ ਪੀੜ੍ਹੀ ਆ, ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਹਾਂਜੀ, ਨੌਜਵਾਨ ਪੀੜ੍ਹੀ ਦੇ ਵਾਸਤੇ ਮੈਸੇਜ ਇਹੀ ਹੈਗਾ ਕਿ ਵੱਧ ਤੋਂ ਵੱਧ ਜਿਹੜੀ ਹੈ ਬੱਚਿਆਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾਵੇ ਔਰ ਸਿੱਖਿਆ ਪ੍ਰਤੀ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਤਾਂ ਕਿ ਬੱਚੇ ਸਿੱਖਿਆ ਲੈ ਕੇ ਕਿਸੇ ਲਾਈਫ ਵਿੱਚ ਵਧੀਆ ਮੁਕਾਮ ਦੇ ਉੱਤੇ ਪਹੁੰਚ ਸਕਣ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਜਿਹੜਾ ਅਧਿਆਪਕ ਦਿਵਸ ਮਨਾਇਆ ਜਾ ਰਿਹਾ ਸਕੂਲ ਆਫ ਐਮੀਨੈਂਸ ਦੇ ਅੰਦਰ, ਔਰ ਮੰਚ ਤੇ ਬਿਰਾਜਮਾਨ ਜਿੰਨੇ ਵੀ ਸਾਡੇ ਮਹਾਨ ਸ਼ਖਸੀਅਤਾਂ ਬੈਠੀਆਂ ਨੇ ਔਰ ਬੱਚਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਮਿਸ਼ਨ ਦੇ ਵਿੱਚ ਸਾਡਾ ਸਾਥ ਦੇ ਰਹੇ ਹੋ, ਸਮਾਜ ਨੂੰ ਜੋੜਨ ਦੇ ਲਈ, ਸਮਾਜ ਨੂੰ ਬਣਾਉਣ ਦੇ ਲਈ। ਸਾਡੇ ਟੀਚਰ ਸਾਹਿਬਾਨ, ਸਾਡੇ ਪ੍ਰਿੰਸੀਪਲ ਸਾਹਿਬ ਰਣਜੀਤ ਗੋਗਲਾ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਟਾਫ ਦੀ ਬਦੌਲਤ ਅੱਜ ਸਕੂਲ ਦਾ ਨਾਮ ਉੱਚਾ ਹੋਇਆ। ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਵੀ ਅਧਿਆਪਕ ਦਿਵਸ ਜਿਹੜਾ ਮਨਾ ਰਹੇ ਆ, ਕਿਉਂ ਮਨਾ ਰਹੇ ਆ, ਕਿਹਨਾਂ ਦੇ ਕਰਕੇ ਮਨਾ ਰਹੇ ਆ। ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਕਿ ਜਿੱਥੇ ਅੱਜ ਇਹ ਸਕੂਲ ਬੁਲੰਦੀਆਂ ਨੂੰ ਛੂਹ ਰਿਹਾ, ਜਿਸ ਦਾ ਸਾਰਾ ਸ਼੍ਰੇਅ ਇੱਥੋਂ ਦੇ ਟੀਚਰ ਸਾਹਿਬਾਨ ਨੂੰ, ਪ੍ਰਿੰਸੀਪਲ ਸਾਹਿਬ ਨੂੰ ਜਾਂਦਾ। ਮੈਂ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ ਕਿ ਅੱਜ ਤੋਂ 30 ਸਾਲ ਪਹਿਲਾਂ ਮੈਂ ਥੀਏਟਰ ਕਰਦਾ ਰਿਹਾ। ਮੇਰੀ ਜ਼ਿੰਦਗੀ ਦਾ ਪਹਿਲਾ ਨਾਟਕ ਜਿਹੜਾ ਸੀ, ਇਸ ਸਕੂਲ ਦੇ ਵਿੱਚ ਕੀਤਾ ਸੀ। ਇੱਥੇ ਕੰਪੀਟੀਸ਼ਨ ਹੁੰਦਾ ਸੀ, ਜਿਹਦੇ ਵਿੱਚ ਪੰਜਾਬ ਕਲਾ ਸੰਗਮ ਫਗਵਾੜਾ ਦੀ ਟੀਮ ਤੇ ਬੱਚਿਆਂ ਨੂੰ ਤਿਆਰ ਕਰਵਾਉਂਦੀ ਸੀ। ਇਹ ਸਕੂਲ ਨੇ ਉਸ ਟਾਈਮ ਜਗ੍ਹਾ ਦੇ ਕੇ ਉਹ ਉਪਰਾਲਾ ਕੀਤਾ ਸੀ। ਉਹਦੇ ਵਿੱਚ ਪਤਾ ਨਹੀਂ ਅੱਜ ਕਿੰਨੇ ਬੱਚੇ
ਅੱਜ ਫਗਵਾੜੇ ਵਿਖੇ ਸਕੂਲ ਆਫ ਐਮੀਨੈਂਸ 'ਚ ਟੀਚਰਸ ਡੇ ਸੈਲੀਬ੍ਰੇਟ ਕੀਤਾ ਗਿਆ, ਜਿਹਦੇ ਵਿੱਚ ਕਿ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ ਸ਼ਾਮਿਲ ਹੋਈਆਂ।
ਇਹ ਪ੍ਰੋਗਰਾਮ ਆਰਗੇਨਾਈਜ਼ ਕਰਵਾਇਆ ਗਿਆ ਸਰਬ ਨੌਜਵਾਨ ਸਭਾ ਵੱਲੋਂ ਔਰ ਬਹੁਤ ਹੀ ਅੱਛਾ ਆਰਗੇਨਾਈਜ਼ ਕਰਾਇਆ ਗਿਆ ਔਰ ਜਿੰਨੇ ਡਿਸਟਿੰਗੁਇਸ਼ਡ ਟੀਚਰ ਸੀਗੇ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਬੱਚਿਆਂ ਨੂੰ ਸ਼ਿਕਸ਼ਾਵਾਂ ਸਾਰਿਆਂ ਵੱਲੋਂ ਦਿੱਤੀਆਂ ਗਈਆਂ ਕਿ ਕਿਵੇਂ ਲਾਈਫ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ। ਤੇ ਇਸੇ ਸ਼ਬਦਾਂ ਦੇ ਨਾਲ ਮੈਂ ਸਾਰੇ ਟੀਚਰਸ ਨੂੰ ਟੀਚਰਸ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਮੈਂ ਰੇਨੂ ਆਨੰਦ, ਸਕੂਲ ਆਫ ਐਮੀਨੈਂਸ ਵਿੱਚ ਬਤੌਰ ਹਿੰਦੀ ਮਿਸਟਰਸ ਕੰਮ ਕਰਦੀ ਹਾਂ। ਅੱਜ ਸਾਨੂੰ ਸਰਬ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਅਧਿਆਪਕ ਦਿਵਸ ਦੇ ਮੌਕੇ ਤੇ ਜਿਹੜਾ ਵਾ ਸਨਮਾਨਿਤ ਕੀਤਾ ਗਿਆ। ਇਹ ਜਿਹੜੀ ਸੁਸਾਇਟੀ ਹੈ, ਇਹ ਫਗਵਾੜੇ ਦੀ ਸ਼ਾਨ ਹੈ। ਜਿੰਨੇ ਵੀ ਗਰੀਬ ਬੱਚੀਆਂ ਨੇ, ਉਹਨਾਂ ਦੇ ਵਿਆਹ ਲਈ, ਬੱਚਿਆਂ ਦੀ ਅੱਗੋਂ ਪੜ੍ਹਾਈ ਲਈ ਤੇ ਬੱਚਿਆਂ ਦਾ ਤੇ ਸੁਨਹਿਰੀ ਭਵਿੱਖ ਬਣਾਉਣ ਲਈ ਬਹੁਤ ਵਧੀਆ ਯੋਗਦਾਨ ਦੇ ਰਹੀ ਹੈ ਸੁਸਾਇਟੀ। ਤੇ ਹੁਣ ਮੈਂ ਆਪਣੇ ਕੁਲੀਗ ਸਰਦਾਰ ਕੁਲਦੀਪ ਸਿੰਘ ਬਾਜਵਾ ਜੀ ਨੂੰ, ਸਰ ਨੂੰ ਕਵਾਂਗੀ, ਸਰ ਵੀ ਇਸ ਮੌਕੇ ਤੇ ਜਿਹੜੇ ਆ ਉਹ ਦੋ ਸ਼ਬਦ ਕਹਿਣ। ਸਰਦਾਰ ਬਾਜਵਾ ਜੀ।
ਗੀਤਾ, ਕਲਰਕ ਐਸਓਈ ਫਗਵਾੜਾ। ਮੈਂ ਅੱਜ ਟੀਚਰ ਦਿਵਸ ਦੇ ਮੌਕੇ ਤੇ ਸਰਬ ਨੌਜਵਾਨ ਸਭਾ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕੰਮ ਕੀਤਾ ਹੈ। Appreciation, thank you.